ਪਿੰਡ ਘਰਿੰਡਾ ਕਲੋਨੀ ਵਿਖੇ ਚਰਚ ਚੋਖਾ ਜੀਵਨ ਸਤਸੰਗ ਭਵਨ ਦੇ ਨਾਲ ਬਣੇ ਛੱਪੜ ਕਾਰਨ ਲੋਕ ਨਰਕ ਭਰੀ ਜ਼ਿੰਦਗੀ ਬਿਤਾਉਣ ਨੂੰ ਮਜਬੂਰ ਹਨ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਬਿਸ਼ਪ ਲਾਲ ਮਸੀਹ ਨੇ ਮਹੀਨੇ ਦੇ ਪਹਿਲੇ ਐਤਵਾਰ ਮੌਕੇ ਚਰਚ ਵਿੱਚ ਕਰਵਾਏ ਜਾ ਰਹੇ ਸਤਸੰਗ ਮੌਕੇ ਕੀਤਾ। ਉਹਨਾਂ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਕਿ ਚਰਚ ਚੋਖਾ ਜੀਵਨ ਸਤਸੰਗ ਭਵਨ ਵਿਖੇ ਹਰ ਐਤਵਾਰ ਵਾਲੇ ਦਿਨ ਸਤਸੰਗ ਕੀਤਾ ਜਾਂਦਾ ਹੈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਸ਼ਰਧਾਲੂ ਆ ਕੇ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕਰਦੇ ਹਨ। ਉਹਨਾਂ ਚਰਚ ਨਜ਼ਦੀਕ ਬਣੇ ਛੱਪੜ ਕਾਰਨ ਫੈਲ ਰਹੀ ਗੰਦਗੀ ਬਾਰੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਪੰਚਾਇਤੀ ਜ਼ਮੀਨ ਤੇ ਬਣੇ ਛੱਪੜ ਦੀ ਖੁਦਾਈ ਨਾ ਹੋਣ ਕਾਰਨ ਬਰਸਾਤਾਂ ਦੇ ਦਿਨਾਂ ਵਿੱਚ ਪਾਣੀ ਨਜ਼ਦੀਕ ਬਣੀਆਂ ਗਲੀਆਂ ਵਿੱਚ ਖੜ੍ਹਾ ਹੋ ਜਾਂਦਾ ਹੈ ਤੇ ਲੋਕਾਂ ਦਾ ਆਪਣੇ ਘਰਾਂ ਵਿੱਚੋਂ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ ਅਤੇ ਗੰਦੇ ਪਾਣੀ ਨਾਲ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਨ। 2003 ਵਿੱਚ ਬਣੇ ਛੱਪੜ ਦੀ ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਕੋਈ ਸਾਰ ਨਹੀਂ ਲਈ ਗਈ। ਜਿਨ੍ਹਾਂ ਲੋਕਾਂ ਵੱਲੋਂ ਛੱਪੜ ਨਾਲ ਲੱਗਦੀ ਪੰਚਾਇਤੀ ਜ਼ਮੀਨ ਠੇਕੇ ਤੇ ਲਈ ਹੈ, ਉਹਨਾਂ ਵੱਲੋਂ ਜੇਸੀਬੀ ਦੇ ਨਾਲ ਛੱਪੜ ਦੇ ਆਲੇ ਦੁਆਲੇ ਉੱਚੇ ਉੱਚੇ ਬੰਨ੍ਹ ਮਾਰ ਦਿੱਤੇ ਗਏ ਹਨ, ਜਿਸ ਨਾਲ ਪਾਣੀ ਦੀ ਨਿਕਾਸੀ ਚਾਰੇ ਪਾਸਿਆਂ ਤੋਂ ਬੰਦ ਹੋ ਗਈ ਹੈ, ਜਿਸ ਕਾਰਨ ਚਰਚ ਦੀ ਬਿਲਡਿੰਗ ਦਾ ਭਾਰੀ ਨੁਕਸਾਨ ਹੋ ਰਿਹਾ ਹੈ, ਜਿਸ ਦੀ ਲਿਖਤੀ ਜਾਣਕਾਰੀ ਸੰਬੰਧਿਤ ਅਧਿਕਾਰੀਆਂ ਨੂੰ ਕਈ ਵਾਰ ਦੇ ਚੁੱਕੇ ਹਨ। ਉਹਨਾਂ ਕਿਹਾ ਕਿ ਚੋਣਾਂ ਦੌਰਾਨ ਹਰ ਪਾਰਟੀ ਦੇ ਉਮੀਦਵਾਰ ਵੱਲੋਂ ਵਾਅਦਾ ਕੀਤਾ ਜਾਂਦਾ ਹੈ, ਪਰ ਜਿੱਤਣ ਤੋਂ ਬਾਅਦ ਉਹ ਵਾਅਦੇ ਹਵਾ ਹਵਾਈ ਹੋ ਜਾਂਦੇ ਹਨ। ਮੌਜੂਦਾ ਸਰਕਾਰ ਦੇ ਵਿਧਾਇਕ ਵੱਲੋਂ 2 ਸਾਲ ਤੋਂ ਵੱਧ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਕੋਈ ਸਾਰ ਨਹੀਂ ਲਈ ਗਈ। ਉਹਨਾਂ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਉਹਨਾਂ ਨੂੰ ਇਸ ਸਮੱਸਿਆ ਤੋਂ ਜਲਦੀ ਤੋਂ ਜਲਦੀ ਨਿਜਾਤ ਦਿਵਾਈ ਜਾਵੇ, ਨਹੀਂ ਤਾਂ ਉਹ ਸੰਘਰਸ਼ ਦੀ ਰਾਹ ਅਖਤਿਆਰ ਕਰਨਗੇ। ਇਸ ਮੌਕੇ ਵਿਧਵਾ ਤੇ ਗਰੀਬ ਪਰਿਵਾਰ ਦੀਆਂ ਔਰਤਾਂ ਨੂੰ ਹਰ ਮਹੀਨੇ ਦਿੱਤਾ ਜਾਣ ਵਾਲਾ ਰਾਸ਼ਨ ਵੀ ਵੰਡਿਆ ਗਿਆ।
ਦੇਖੋ ਜੀ, ਅੱਜ ਬੜਾ ਪਵਿੱਤਰ ਦਿਨ ਆ। ਇਹਨੂੰ ਆਪਾਂ ਹਫ਼ਤੇ ਦਾ ਪਹਿਲਾ ਦਿਨ, ਸਬਤ ਦਾ ਦਿਨ ਕਹਿ ਸਕਦੇ ਹਾਂ। ਇਹਦੇ ਵਿੱਚ ਹਰ ਸੰਡੇ ਦੇ ਸੰਡੇ ਇੱਥੇ ਇਸ ਜਗ੍ਹਾ ਤੇ ਸਤਸੰਗ ਹੁੰਦਾ, ਬਹੁਤ ਸਾਰੀ ਸੰਗਤ ਆਉਂਦੀ ਆ, ਇੱਥੇ ਗੁਣਗਾਨ ਕੀਤਾ ਜਾਂਦਾ ਹੈ, ਇੱਥੇ ਵਰਸ਼ਿਪ ਕੀਤੀ ਜਾਂਦੀ ਹੈ, ਪ੍ਰਭੂ ਦਾ ਧੰਨਵਾਦ ਕੀਤਾ ਜਾਂਦਾ ਹੈ। ਇਹ ਵੇਖੋ ਜੀ, ਬੇਨਤੀ ਹੈ ਵੀ ਅਸੀਂ ਅੱਗੇ ਵੀ ਬਹੁਤ ਸਾਰੀਆਂ ਇਸੇ ਤਰ੍ਹਾਂ ਵੀਡੀਓ ਵੀ ਪਾਈਆਂ ਨੇ, ਬਹੁਤ ਸਾਰਾ ਦੱਸਿਆ ਵੀ ਆ। ਮੈਂ ਦੱਸਣਾ ਚਾਹੁੰਦਾ ਕਿ ਇਹ ਸਾਡੇ ਜਿਹੜਾ ਲਾਗੇ ਬਹੁਤ ਗੰਦਗੀ ਦਾ ਕੰਮ ਹੈ, ਤੁਸੀਂ ਜਾਣਦੇ ਹੋ, ਤੁਹਾਨੂੰ ਵੀ ਪਤਾ। ਤੁਸੀਂ ਹੁਣ ਵੇਖ ਕੇ ਇੱਕ ਸਵਾਲ ਕੀਤਾ ਵੀ ਇਹ ਬਹੁਤ ਜ਼ਿਆਦਾ ਇੱਥੇ ਬੁਰੇ ਹਾਲਾਤ ਆ, ਬੁਰੇ ਵੇਖੋ ਛੱਪੜ ਦੇ ਲਾਗੇ ਰੂੜੀਆਂ ਆ, ਘੱਟਾ, ਸਭ ਕੁਝ ਇੱਥੇ ਬਹੁਤ ਗੰਦਗੀ ਆ। ਮੈਂ ਚਾਹੁੰਦਾ ਕਿ ਇੱਥੇ ਵੇਖੋ, ਤਰ੍ਹਾਂ ਤਰ੍ਹਾਂ ਦੀਆਂ ਸਰਕਾਰਾਂ ਆਈਆਂ, ਸਮੇਂ-ਸਮੇਂ ਸਰਕਾਰਾਂ, ਪਰ ਇਹ ਜਿਹੜਾ ਛੱਪੜ ਆ, ਇਹਦੇ ਵਾਸਤੇ ਅਜੇ ਤੱਕ ਕਿਸੇ ਸਰਕਾਰ ਨੇ ਮੁੱਦਾ ਨਹੀਂ ਉਠਾਇਆ। ਮੈਂ ਦੱਸਣਾ ਚਾਹੁੰਦਾ, ਜਦੋਂ ਇੱਥੇ ਅਕਾਲੀ ਦਲ ਦੀ ਸਰਕਾਰ ਸੀਗੀ, 2003 ਸਾਲ ਦੇ ਵਿੱਚ ਸਰਕਾਰ ਇੱਥੇ ਆਏ ਸਾਡੇ ਕੋਲ, ਜਦੋਂ ਇੱਥੇ ਨੀਂਹ ਪੱਥਰ ਰੱਖ ਕੇ ਅਕਾਲੀ ਦਲ ਦੇ ਨੇਤਾ ਜਿਹੜੇ ਸੀਗੇ ਰਣੀਕੇ ਗੁਲਜ਼ਾਰ ਸਿੰਘ, ਉਹਨਾਂ ਨੇ ਨੀਂਹ ਪੱਥਰ ਰੱਖਿਆ। ਜੋ ਨੀਂਹ ਪੱਥਰ ਰੱਖਿਆ, ਉਦੋਂ ਤੋਂ ਇਹ ਜਿਹੜਾ ਛੱਪੜ ਸੀ ਇਹ ਲਿਕਿਆ ਗਿਆ ਤੇ ਬਣਿਆ। ਉਦੋਂ ਤੋਂ ਛੱਪੜ ਜਿਹੜਾ ਇਹਦੇ ਵਿੱਚ ਜਿਹੜੀ ਸਾਰੀ ਕਲੋਨੀ ਦਾ ਪਾਣੀ ਜਿਹੜਾ ਵਾ ਇੱਥੇ ਸਾਰਾ ਇਕੱਠਾ ਹੁੰਦਾ। ਪਰ ਤਕਰੀਬਨ ਇਹ ਜਗ੍ਹਾ ਥੋੜ੍ਹੀ ਹੋਣ ਕਰਕੇ, ਪਾਣੀ ਜ਼ਿਆਦਾ ਵਾ, ਜਗ੍ਹਾ ਥੋੜ੍ਹੀ ਆ, ਇਹਦੇ ਕਰਕੇ ਅੱਗੇ ਨਿਕਾਸ ਨਹੀਂ ਕੋਈ ਹੈਗਾ, ਨਾ ਕੋਈ ਨਿਕਾਸ ਆ, ਨਾ ਹੀ ਇਹਦਾ ਕੋਈ ਖੁਲਾਈ ਕੀਤੀ ਗਈ, ਨਾ ਕੋਈ ਨਿਕਾਸ ਕੀਤਾ ਗਿਆ। ਉਸ ਤੋਂ ਬਾਅਦ ਵੇਖੋ ਜੀ, ਫਿਰ ਸਰਕਾਰ ਇੱਕ ਡੀਸੀ ਜਿਹੜੇ ਸੀ ਤਰਸੇਮ ਸਿੰਘ ਡੀਸੀ ਕਾਂਗਰਸ ਦੇ ਆਏ, ਉਹ 5 ਸਾਲ ਉਹਨਾਂ ਵੀ ਮਤਲਬ ਇੱਥੇ ਜਿਹੜੀ ਸੀ ਸਰਪੰਚੀ ਕੀਤੀ, ਜਿਹੜੀ ਐਮਐਲਏ ਕੀਤੀ, ਹਾਂਜੀ ਐਮਐਲਏ ਸੀ, ਮਤਲਬ ਸਰਪੰਚ ਜਿਹੜਾ ਉਹਨਾਂ ਬਣਾਇਆ ਆਪਣਾ ਹੀ, ਆਪਣੇ ਮਤਲਬ ਜਦੋਂ ਸਰਕਾਰ ਸੀ ਉਹਨਾਂ ਦੀ, ਕਾਂਗਰਸ ਦੀ ਸਰਕਾਰ ਦਾ ਜਿਹੜਾ ਸੀ ਉਹ ਇੱਥੇ ਸਰਪੰਚ ਵੀ ਬਣਾਇਆ ਗਿਆ। ਲੇਕਿਨ 5 ਸਾਲ ਸਰਪੰਚ ਦੇ ਵੀ ਅਸੀਂ ਬਹੁਤ ਤਰਲੇ ਕੱਢੇ, ਮਿੰਨਤਾਂ ਕੀਤੀਆਂ ਵੀ ਇਹਦੀ ਹੋਰ ਨਹੀਂ ਕੋਈ ਤੇ ਖੁਲਾਈ ਕਰਾ ਦਿਓ। ਪਰ ਉਹ ਸਰਪੰਚ ਨੇ ਕਿਹਾ, ਕਿਉਂਕਿ ਐਮਐਲਏ ਹੋਣ ਦੇ ਬਾਵਜੂਦ ਤੇ ਉਹਨਾਂ ਨੇ ਆਣ ਕੇ ਵੇਖਿਆ ਹੀ ਨਹੀਂਗਾ, ਕਿਉਂਕਿ ਉਹ ਤੇ ਪਿੰਡਾਂ 'ਚ ਹੀ ਨਹੀਂ ਆਏ, ਨਾ ਹੀ ਉਹਨਾਂ ਕਿਤੇ ਸਾਡੇ ਕੋਲ ਨਹੀਂ, ਕਿਤੇ ਵੀ ਨਹੀਂ ਉਹ ਆਏ। ਤੋ ਜਦੋਂ ਸਰਪੰਚ ਨੂੰ ਅਸੀਂ ਜਾ ਕੇ ਬੋਲਦੇ ਸੀ ਤਾਂ ਉਹ ਕਹਿੰਦਾ ਸੀ ਵੀ ਇਹ ਜਿਹੜਾ ਛੱਪੜ ਬਣਾਇਆ ਗਿਆ ਵਾ, ਇਹ ਛੱਪੜ ਦਾ ਕੋਈ ਵੀ ਮਤਲਬ ਇਹਦੀ ਕੋਈ ਗ੍ਰਾਂਟ ਨਹੀਂ, ਇਹਦਾ ਕੋਈ ਮਤਾ ਨਹੀਂ ਆ, ਇਹ ਸਰਕਾਰ ਵੱਲੋਂ ਇਹਦਾ ਕੁਛ ਨਹੀਂ ਆਉਂਦਾ। ਮੈਂ ਉਹਨੂੰ ਦੱਸਿਆ ਵੀ ਇਹ ਜਿਹੜੀ ਕਲੋਨੀ ਬਣੀ ਆ, ਘੱਟ ਤੋਂ ਘੱਟ ਵੀ ਇਸ ਕਲੋਨੀ ਦੀ 500 ਵੋਟ ਆ। ਜਦੋਂ ਵੋਟਾਂ ਆਉਂਦੀਆਂ ਨੇ, ਉਦੋਂ ਕੋਈ ਵੀ ਸਰਕਾਰ ਆਉਂਦੀ, ਚਾਹੇ ਉਹ ਕਾਂਗਰਸ ਦੀ ਆ, ਚਾਹੇ ਉਹ ਅਕਾਲੀ ਦਲ ਦੀ ਆ, ਚਾਹੇ ਉਹ ਭਾਜਪਾ ਦੀ ਆ, ਚਾਹੇ ਉਹ ਆਮ ਪਾਰਟੀ ਦੀ ਆ, ਇਹ ਸਾਰੀਆਂ ਵੋਟਾਂ ਜਿਹੜੀਆਂ ਨੇ ਸਰਕਾਰਾਂ ਨੂੰ ਜਾਂਦੀਆਂ ਨੇ। ਪਰ ਅੱਜ ਤੱਕ ਸਾਡਾ ਇੱਥੋਂ ਕੋਈ ਵੀ ਕੰਮ ਨਹੀਂ ਉਹਨਾਂ ਕੀਤਾ, ਕਿਸੇ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਸੋ ਮੈਂ ਬੇਨਤੀ ਕਰਦਾ, ਜਿਹੜੀ ਸਾਡੀ ਕਲੋਨੀ ਆ, ਇਹ ਵਿਚਾਰੇ ਬਹੁਤ ਪਰੇਸ਼ਾਨ ਆ। ਨਾ ਤੇ ਸਾਡੇ ਕੋਲ ਸਭ ਤੋਂ ਪਹਿਲਾਂ ਤੇ ਛੱਪੜ ਦੀ ਗੱਲ ਕਰੀਏ ਤੇ ਛੱਪੜ ਦੀ ਕੋਈ ਖੁਲਾਈ ਨਹੀਂ, ਕੋਈ ਨਿਕਾਸ ਨਹੀਂ ਆ। ਦੂਜੀ ਗੱਲ ਆ, ਸਾਡਾ ਜਿਹੜਾ ਰੂੜੀਆਂ ਵਾਲਾ ਥਾਂ, ਰੂੜੀ ਘੱਟਾ ਗੋਬਰ ਤੁਸੀਂ ਵੇਖਿਆ ਹੋਣਾ, ਸਾਰੇ ਰੂੜੀਆਂ ਲੱਗੀਆਂ ਛੱਪੜ ਦੇ ਵਿੱਚ, ਬੁਰੇ ਹਾਲਾਤ ਨੇ ਤੇ ਉਹ ਰੂੜੀਆਂ ਜਿਹੜੀਆਂ ਨੇ ਇੱਥੇ ਲੱਗੀਆਂ ਹੋਈਆਂ ਨੇ। ਦੂਸਰੀ ਗੱਲ, ਇੱਥੇ ਕੋਈ ਨਾ ਰੂੜੀ ਘੱਟੇ ਵਾਸਤੇ ਕੋਈ ਥਾਂ ਜਗ੍ਹਾ ਵਾ ਤੇ ਵਿਚਾਰੇ ਸਾਡੇ ਨਾਲ ਲੜਾਈ ਕਰਦੇ। ਫਿਰ ਉਹ ਛੱਪੜ 'ਚ ਸਾਡੇ ਵੇਖੋ ਚਰਚ ਆ, ਪਵਿੱਤਰ ਜਗ੍ਹਾ ਜਿਹਦੇ ਚਾਰ ਚੁਫੇਰੇ ਰੂੜੀਆਂ ਲੱਗੀਆਂ ਹੋਈਆਂ ਨੇ। ਸਾਡੇ ਚਰਚ ਦੀ ਜਿਹੜੀ ਆ ਬਹੁਤ ਬੇਬਦੀ ਹੋ ਰਹੀ ਆ, ਬਹੁਤ ਬੁਰੇ ਹਾਲਾਤ ਨੇ। ਸੋ ਮੈਂ ਬੇਨਤੀ ਕਰਦਾ ਸਰਕਾਰ ਪ੍ਰਸ਼ਾਸਨ ਦੇ ਅੱਗੇ ਕਿ ਇਹਦਾ ਕੋਈ ਹੱਲ ਕੀਤਾ ਜਾਵੇ। ਮੈਂ ਇੱਕ ਹੋਰ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਸਾਡੇ ਕੋਲ ਇੱਥੇ ਕਬਰਸਤਾਨ ਦੇ ਬਾਰੇ ਵੀ ਕੋਈ ਜਗ੍ਹਾ ਨਹੀਂ ਹੈਗੀ। ਜਿੱਦਣ ਕੋਈ ਮ੍ਰਿਤੂ ਹੋ ਜਾਂਦੀ ਆ, ਉਦਣ ਸਾਡਾ ਬਹੁਤ ਹਾਲਾਤ ਕਿੱਥੇ ਅਸੀਂ ਲੈ ਕੇ ਜਾਈਏ। ਪਰ ਹੁਣ ਅਸੀਂ ਇੱਕ ਆਪਣੇ ਮਨ ਦੇ ਵਿੱਚ ਵਿਚਾਰ ਕੀਤੇ ਆ, ਅਸੀਂ ਇੱਕ ਸਲਾਹ ਕੀਤੀ, ਸਾਡੇ ਜਿਹੜੇ ਰਾਸ਼ਟਰਪਤੀ, ਜਿਹੜੇ ਰਾਸ਼ਟਰੀ ਪ੍ਰਧਾਨ ਨੇ ਸਾਡੇ ਚੌਧਰੀ ਸਾਹਿਬ ਲਾਰੈਂਸ ਚੌਧਰੀ ਜੀ, ਉਹਨਾਂ ਨੇ ਇੱਥੇ ਮੀਟਿੰਗ ਵੀ ਕੀਤੀ ਆ। ਅਸੀਂ ਆਖਿਆ, ਉਹਨਾਂ ਨੂੰ ਇੱਕ ਬਿਆਨ ਕੀਤਾ ਸੀ ਵੀ ਜੇ ਮੰਨ ਕੇ ਚਲੋ ਰੱਬ ਨਾ ਕਰੇ ਕੋਈ ਘਟਨਾ ਹੋ ਜਾਂਦੀ ਆ, ਤੇ ਅਸੀਂ ਰੋਡ ਦੇ ਉੱਤੇ, ਹੈਵੀ ਰੋਡ ਦੇ ਉੱਤੇ ਰੱਖ ਕੇ ਅਸੀਂ ਪ੍ਰਦਰਸ਼ਨ ਕਰਾਂਗੇ। ਇੱਕ ਸਾਡਾ ਇੱਥੇ ਕੋਈ ਜਦੋਂ ਬੇਟੀਆਂ ਦੀ ਕੋਈ ਸ਼ਾਦੀ ਹੁੰਦੀ ਆ ਜਾਂ ਕੋਈ ਵੈਸੇ ਹੀ ਅਸੀਂ ਬਹਿਣ ਖਲੋਣ ਵਾਸਤੇ ਸਾਡੇ ਕੋਲ ਜਗ੍ਹਾ ਨਹੀਂ, ਅਸੀਂ ਜੰਜ ਘਰ ਦੀ ਵੀ ਮੰਗ ਕਰਦੇ ਹਾਂ ਕਿ ਜਿਹੜੀ ਜ਼ਮੀਨ ਸਾਡੇ ਕੋਲ ਪੰਚਾਇਤੀ ਹੋਣ ਦੇ ਬਾਵਜੂਦ ਵੀ ਸਰਕਾਰ ਨੇ ਕਦੀ ਇਹ ਨਹੀਂ ਸੋਚਿਆ ਵੀ ਯਾਰ ਇੱਥੇ ਹਾਲਾਤ ਮਾੜੇ ਨੇ, ਜਿਹੜੀਆਂ ਜਿਹੜੀਆਂ ਸਾਡੀਆਂ ਮੰਗਾਂ ਹੈ ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ। ਅਸੀਂ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ ਵੀ, ਪ੍ਰਸ਼ਾਸਨ ਦਾ ਵੀ। ਮੰਗ ਹੀ ਸਾਡੀ ਇਹੋ ਆ ਕਿ ਸਭ ਤੋਂ ਪਹਿਲਾਂ ਤੇ ਜਿਹੜੀ ਛੱਪੜ ਦੀ ਖਲਾਈ ਆ, ਵੇਖੋ ਇੱਥੇ ਬੜੀ ਗੰਦਗੀ ਆ, ਕਦੀ ਕਦੀ ਸਾਡੇ ਬਹੁਤ ਜਿਹੜੇ ਭਿਆਨਕ ਜਾਨਵਰ ਜਿਹੜੇ ਨੇ ਐਂਟਰੀ ਕਰਦੇ ਨੇ, ਮੱਛਰ ਜਿਹੜਾ ਉਹ ਰਾਤ ਨੂੰ ਬੱਚਿਆਂ ਨੂੰ ਸੌਣ ਨਹੀਂ ਦਿੰਦਾ, ਜਿਹੜੇ ਬੱਚੇ ਬਿਮਾਰ ਹੋਏ ਪਏ ਨੇ। ਬਹੁਤ ਸਾਰੀ ਘਟਨਾ ਹੈ, ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚ ਅਸੀਂ ਗੁਜ਼ਰ ਰਹੇ ਹਾਂ। ਸੋ ਮੈਂ ਬੇਨਤੀ ਕਰਦਾ ਸਰਕਾਰ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ ਕਿ ਇਹ ਜਿਹੜੀਆਂ ਸਾਡੀਆਂ ਮੰਗਾਂ ਨੇ, ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣ। ਇੱਥੇ ਬਹੁਤ ਹੀ ਧੰਨਵਾਦ ਕਰਾਂਗੇ।
ਮੇਰਾ ਨਾਮ ਪਾਸਟਰ ਸਟੀਫਨ ਹੈ, ਕ੍ਰਿਸਚਨ ਨੈਸ਼ਨਲ ਫਰੰਟ ਤੋਂ ਜਨਰਲ ਸੈਕਟਰੀ ਹਾਂ ਜੀ ਮੈਂ। ਸਰ, ਹਾਲਾਤ ਬਹੁਤ ਖਰਾਬ ਨੇ, ਕਿਉਂਕਿ ਮੈਂ ਖੁਦ ਇੱਥੇ ਰਹਿ ਕੇ ਵੇਖਿਆ ਕਿ ਇੱਥੇ ਡੇਂਗੂ ਬਿਮਾਰੀ ਫੈਲਣ ਦਾ ਬਹੁਤ ਵੱਡਾ ਖਦਸ਼ਾ, ਡਰ ਆ, ਕਿਉਂਕਿ ਮੱਛਰ, ਇੱਥੇ ਪਾਣੀ ਗੰਦਾ ਹੈ ਔਰ ਇਹਦੀ ਕੋਈ ਸਫਾਈ ਨਹੀਂ ਹੈਗੀ। ਕਿਉਂਕਿ ਅਸੀਂ ਪ੍ਰਸ਼ਾਸਨ ਅਗਾੜੀ ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ ਕਿ ਇਹਦਾ ਜਲਦੀ ਹੀ ਪਾਣੀ ਦਾ ਨਿਕਾਸ ਕੀਤਾ ਜਾਵੇ, ਕਿਉਂਕਿ ਇੱਥੋਂ ਦੇ ਲੋਕ ਬਿਮਾਰੀ ਤੋਂ ਸ਼ਿਕਾਰ ਨਾ ਹੋਣ। ਉਹਦੇ ਤੋਂ ਪਹਿਲੋਂ ਪਹਿਲੋਂ ਵੀ ਕੋਈ ਕਿਸੇ ਦੀ ਕੋਈ ਰੱਬ ਘਰ ਨਾ ਪਹੁੰਚ ਜਾਵੇ, ਉਹਦੇ ਲਈ ਵੀ ਸਰਕਾਰ ਜਲਦੀ ਹੀ ਧਿਆਨ ਦੇਵੇ, ਇਹਦੀ ਸਫਾਈ ਜ਼ਰੂਰੀ ਕਰਾਈ ਜਾਵੇ। ਸਰ, ਇੱਥੇ ਸਾਡਾ ਇਹ ਚੋਖਾ ਜੀਵਨ ਸਤਸੰਗ ਭਵਨ ਆ ਔਰ ਜਦੋਂ ਐਤਵਾਰ ਇਹ ਚਰਚ ਲੱਗਦਾ ਤੇ ਅਸੀਂ ਐਤਵਾਰ ਜਿਹੜੇ ਦੂਰ ਦੁਰਾਡੇ ਤੋਂ ਲੋਕ ਆਉਂਦੇ, ਕਿਉਂਕਿ 2 ਵਜੇ ਤੱਕ ਇਹ ਚਰਚ ਦੀ ਸਮਾਪਤੀ ਹੁੰਦੀ ਹੈ ਤੇ ਖਾਣਾ ਲੋਕਾਂ ਨੂੰ ਜਦੋਂ ਅਸੀਂ ਸੰਗਤ ਨੂੰ, ਪ੍ਰਭੂ ਦੇ ਲੋਕਾਂ ਨੂੰ ਖਾਣ ਲਈ ਦਿੰਦੇ ਆ ਔਰ ਇੱਥੇ ਬਹੁਤ ਬਦਬੂ ਆਉਂਦੀ ਹੈ ਔਰ ਇੱਥੇ ਬੈਠਾ ਨਹੀਂ ਜਾਂਦਾ। ਔਰ ਮੇਰੀ ਪੰਜਾਬ ਸਰਕਾਰ ਅਗਾੜੀ ਔਰ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਅਗਾੜੀ ਹੰਬਲ ਰਿਕਵੈਸਟ ਹੈ, ਬੇਨਤੀ ਆ ਵੀ ਉਹ ਤੁਰੰਤ ਇਹ ਮਸਲਾ ਹੱਲ ਕੀਤਾ ਜਾਏ।